ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ Ronak dairy farm ਤੇ। ਬਾਈ ਜੀ, ਅੱਜ ਦੀ ਜਿਹੜੀ ਮੇਨ ਵੀਡੀਓ ਆ, ਬਹੁਤ ਭਰਾਵਾਂ ਨੂੰ ਪ੍ਰੋਬਲਮ ਆ ਜਾਂਦੀ ਹੈ, ਪਸ਼ੂ ਦੇ ਟਾਈਮ ਨਾਲ ਜੇਰ ਨਹੀਂ ਪੈਂਦੀ। ਮੱਝ ਜਾਂ ਗਾਂ ਸੂਈ ਨੂੰ ਸੱਤ ਸੱਤ ਅੱਠ ਅੱਠ ਘੰਟੇ ਲੰਘ ਜਾਂਦੇ ਆ, ਹਨਾ। ਫਿਰ ਡਾਕਟਰ ਨੂੰ ਸਾਦਿਆ ਜਾਂ ਹੱਥ ਪਾ ਕੇ ਜੇਰ ਪਵਾਉਣੇ ਹੋ ਪਸ਼ੂ ਦੇ, ਜਦੋਂ ਡਾਕਟਰ ਹੱਥ ਪਾਉਂਦਾ ਅੰਦਰ, ਹਨਾ, ਤਾਂ ਉਹਦੇ ਨਾਲ ਬਈ ਇਨਫੈਕਸ਼ਨ ਬਣ ਜਾਂਦੀ ਆ, ਪਸ਼ੂ ਟਾਈਮ ਤੇ ਗੱਭਣ ਵੀ ਨਹੀਂ ਹੁੰਦਾ ਤੇ ਸਹੀ ਦੁੱਧ ਤੇ ਵੀ ਨਹੀਂ ਆਉਂਦਾ। ਤੁਹਾਨੂੰ ਇਹੋ ਜਿਹਾ ਬਈ ਤਰੀਕਾ ਦੱਸੂਗਾ, ਆਪ ਵੀ ਵਰਤਿਆ ਆਪਾਂ ਤੇ ਦੋ ਚਾਰ ਭਰਾਵਾਂ ਦੇ ਜਿਨ੍ਹਾਂ ਦੇ ਫੋਨ ਆਏ ਸੀ, ਉਹ ਵੀ ਬਾਈ ਜਰੂਰ ਕਮੈਂਟ ਕਰਿਓ, ਜਿਨ੍ਹਾਂ ਦੇ ਐ ਜੇਰ ਪੈ ਨਹੀਂ ਰਹੀ ਸੀ ਪਸ਼ੂ ਦੇ, ਤੇ ਆਪਾਂ ਇਹ ਚੀਜ਼ ਦੱਸੀ ਤੇ ਘੰਟੇ ਦੇ ਵਿੱਚ ਵਿੱਚ, ਡੇਢ ਘੰਟੇ 'ਚ ਜੇਰ ਪੈ ਗਈ। ਬਾਕੀ ਹੁਣ ਤੁਹਾਨੂੰ ਦੋਸਤੋ ਚੀਜ਼ਾਂ ਦੱਸ ਦਿੰਦਾ, ਹਨਾ, ਵੀਡੀਓ ਜ਼ਿਆਦਾ ਆਪਾਂ ਲੰਬੀ ਨਹੀਂ ਬਣਾਉਂਦੇ ਹੁੰਦੇ, ਸਾਰਿਆਂ ਕੋਲੇ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਘੱਟ ਹੀ ਹੈ, ਵਿੱਚ ਛੋਟੇ ਟਾਈਮ 'ਚ ਦੇਖ ਲਓ ਥੋੜ੍ਹੀ ਜਿਹੀ, ਹਨਾ। ਹੁਣ ਮੇਨ ਗੱਲ ਆ ਜਿਹੜੀ ਬਾਈ, ਇਹ 'ਚ ਤੁਸੀਂ ਸੌ ਗ੍ਰਾਮ ਤਾਂ ਲੈਣਾ ਨਮਕ, ਸੌ ਗ੍ਰਾਮ ਘਰੋਂ ਨੂਣ ਲੈਣਾ ਤੇ ਇੱਕ ਪਾਈਆ ਖੰਡ ਲੈਣੀ ਆ, ਜਿਹੜੀ ਆਪਾਂ ਚਾਹ 'ਚ ਪਾਉਂਦੇ ਆ ਦਾਣੇਦਾਰ ਖੰਡ, ਤੇ ਦੋ ਪਰੌਂਠੇ ਬਣਾਉਣੇ ਆ ਵਧੀਆ ਮੋਟੀਆਂ ਜਿਹੀਆਂ ਰੋਟੀਆਂ ਦੇ, ਸਿੱਧੀ ਜਿਹੀ ਭਾਸ਼ਾ 'ਚ ਵਧੀਆ ਮੋਟੀਆਂ ਜਿਹੀਆਂ ਰੋਟੀਆਂ, ਜਿਵੇਂ ਬੁੜੀਆਂ ਲਾਉਂਦੀਆਂ ਹੁੰਦੀਆਂ ਹਨਾ, ਡਬਲ ਜਿਹੀਆਂ, ਦੋ ਪਰੌਂਠੇ ਬਣਾ ਲੈਣੇ ਆ ਤੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਗ੍ਰਾਮ ਤੱਕ ਘਿਓ ਪਾਉਣਾ ਦੇਸੀ, ਚਾਰ ਸੌ ਗ੍ਰਾਮ ਤਾਂ ਤੁਸੀਂ ਵਰਤ ਸਕਦੇ ਹੋ। ਇਹਦੀ ਵਧੀਆ ਚੂਰੀ ਬਣਾ ਲਓ, ਠੀਕ ਆ। ਬਾਕੀ ਵੀਡੀਓ ਚੱਲਦੀ ਚ ਬਈ ਬਣੇ ਬੇਨਤੀ ਆ, ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ, ਬਸ ਤੁਸੀਂ ਇੰਨਾ ਆਪਦਾ ਫਰਜ਼ ਪੂਰਾ ਕਰ ਦਿਆ ਕਰੋ, ਅੱਗੇ ਵੀ ਹੋਰ ਭਰਾਵਾਂ ਤੱਕ ਵੀਡੀਓ ਜਾਵੇ ਜਿਹਨੂੰ ਪ੍ਰੋਬਲਮ ਇਹ ਆਉਂਦੀ ਆ, ਜੇਰ ਡਾਕਟਰਾਂ ਤੋਂ ਪਵਾਉਂਦੇ ਆ, ਕਈ ਵਾਰੀ ਨਹੀਂ ਪੈਂਦੀ, ਤਾਂ ਆਪਦਾ ਫਰਜ਼ ਸਮਝ ਕੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਦੋਸਤੋ ਜਿਹੜੀਆਂ ਇਹ ਚਾਰ ਚੀਜ਼ਾਂ, ਚਾਰਾਂ ਨੂੰ ਚੰਗੀ ਤਰ੍ਹਾਂ ਚੂਰੀ ਬਣਾ ਕੇ ਜਿਹੜਾ ਪਸ਼ੂ ਬਈ ਜੇਰ ਦਾ ਕੰਮ ਅੜਿਆ ਪਿਆਗਾ, ਉਹਨੂੰ ਤੁਸੀਂ ਇਹ ਖਵਾ ਦਿਓ, ਘੰਟੇ ਤੋਂ ਡੇਢ ਘੰਟੇ ਦੇ ਵਿੱਚ ਬਈ ਜੇਰ ਪੈ ਜੂ ਪਸ਼ੂ ਦੇ। ਸੌ ਪਰਸੈਂਟ ਯਾਰ ਗਰੰਟੀ ਆਪਣੀ ਇਹ ਗੱਲ ਦੀ, ਹੱਥ ਪਾ ਕੇ ਜੇਰ ਤੁਹਾਨੂੰ ਪਵਾਉਣੀ ਨਹੀਂ ਪੈਣੀ। ਤੇ ਬਾਕੀ ਜੇ ਵੀਡੀਓ ਤੁਹਾਨੂੰ ਜੇਰ ਚ ਐ ਪ੍ਰੋਬਲਮ ਆਉਂਦੀ ਆ ਪਸ਼ੂ ਨੂੰ ਬਈ, ਉਹਨਾਂ ਨੂੰ ਜਿਵੇਂ <clears throat> ਸੂਣ ਤੋਂ ਪਹਿਲਾਂ ਟ੍ਰਾਂਜੈਕਸ਼ਨ ਮਿਕਸ ਦੀ ਇੱਕ ਬੋਰੀ ਜ਼ਰੂਰ ਚਾਰ ਦਿਆ ਕਰੋ ਫੀਡ ਦੀ, ਉਹਦੇ ਵੀ ਬਹੁਤ ਫਾਇਦੇ ਆ। ਸਭ ਨੋਰਮਲ ਪਸ਼ੂ ਸੂੰਦਾ ਤੇ ਨੋਰਮਲ ਦੁੱਧ ਤੇ ਆ ਜਾਂਦਾ। ਬਾਕੀ ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।